ਸੀ ਕਿ ਦੀਦੀ, ਜਿਹੜੇ ਸਾਡੇ ਗ੍ਰੇ ਹੇਅਰ ਨੇ, ਉਹਨਾਂ ਨੂੰ ਜਿਹੜਾ ਬਲੈਕ ਕਿੱਦਾਂ ਕੀਤਾ ਜਾਵੇ, ਉਹਨਾਂ ਤੇ ਵੀਡੀਓ ਬਣਾਓ, ਠੀਕ ਹੈ। ਮੇਰਾ ਸੀਕ੍ਰੇਟ ਆਇਲ ਹੈ ਜਿਹੜਾ ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਮੈਂ ਕਿਹੜਾ ਇਸਤੇਮਾਲ ਕਰਦੀ ਹਾਂ, ਮੇਰੇ ਬੱਚੇ ਵੀ ਕਰਦੇ ਆ, ਮੇਰੇ ਹਸਬੰਡ ਵੀ ਕਰਦੇ ਆ, ਸਾਰਾ ਪਰਿਵਾਰ ਕਰਦਾ ਹੈ, ਤਾਂ ਕਿ ਜੋ ਸਾਡੇ ਵਾਲ ਨੇ ਨਾ, ਉਹ ਹਮੇਸ਼ਾ ਬਲੈਕ ਰਹਿਣ। ਮੇਰੇ ਵਾਈਟ ਆਣੇ ਸ਼ੁਰੂ ਹੋ ਗਏ ਸੀ ਇਹਨਾਂ ਜਗ੍ਹਾ ਤੇ, ਕਿਉਂਕਿ 41 ਸਾਲ ਦੀ ਏਜ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਥੋੜੇ ਥੋੜੇ ਹੇਅਰ ਜਿਹੜੇ ਵਾਈਟ ਆਣੇ ਸ਼ੁਰੂ ਹੋ ਜਾਂਦੇ ਨੇ। 41 ਸਾਲ ਦੀ ਏਜ ਵਿੱਚ ਮੇਰੇ ਵਾਲ ਦੇਖ ਲਓ, ਬਿਲਕੁਲ ਬਲੈਕ ਪਏ ਹੋਏ ਨੇ। ਤੇ ਆਪਾਂ ਕਿਹੜਾ ਤੇਲ ਲਗਾਉਂਦੇ ਕਿ ਜਿਹਦੇ ਨਾਲ ਮੇਰੇ ਹੇਅਰ ਜਿਹੜੇ ਨੇ ਵੈਸੇ ਦੇ ਵੈਸੇ ਨੇ ਜਿੱਦਾਂ ਪਹਿਲਾਂ ਦੇ ਹੁੰਦੇ ਸੀਗੇ, ਠੀਕ ਹੈ। ਆਇਲ ਬਣਾਉਣਾ ਬਹੁਤ ਸੌਖਾ ਹੈ, ਵੀਡੀਓ ਪੂਰੀ ਦੇਖਣੀ ਹੈ, ਕਿੱਦਾਂ ਬਣਾਉਣਾ ਹੈ, ਕਿਹੜੀਆਂ ਚੀਜ਼ਾਂ ਪਾ ਕੇ ਆਪਾਂ ਇਹਨੂੰ ਬਣਾਇਆ ਹੋਇਆ ਹੈ, ਤੇ ਜਿਹਦੇ ਨਾਲ ਆਪਣੇ ਹੇਅਰ ਦੀ ਗਰੋਥ ਵੀ ਲੰਬੀ ਹੁੰਦੀ ਹੈ, ਠੀਕ ਹੈ। ਵਾਲ ਝੜਨੇ ਵੀ ਬੰਦ ਹੁੰਦੇ ਨੇ, ਜਿਨ੍ਹਾਂ ਨੂੰ ਹੇਅਰ ਫਾਲ ਦੀ ਪ੍ਰੋਬਲਮ ਉਹ ਠੀਕ ਹੋ ਜਾਵੇਗੀ, ਜਿਨ੍ਹਾਂ ਦੇ ਗ੍ਰੇ ਹੇਅਰ ਹੋ ਗਏ ਨੇ ਉਹ ਹੌਲੀ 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 ਬਲੈਕ ਹੋਣੇ ਸ਼ੁਰੂ ਹੋ ਜਾਣਗੇ। ਦੇਖੋ, ਇਹ ਡਾਈ ਨਹੀਂ ਹੈਗੀ, ਕਿਉਂਕਿ ਜਿਹੜੀ ਡਾਈ ਹੁੰਦੀ ਉਹ ਤਾਂ ਜਦੇ ਹੀ ਜਿਹੜੇ ਵਾਲ ਨੇ ਬਲੈਕ ਕਰ ਦਿੰਦੀ ਹੈ, ਤੇ ਪਰ ਉਹਦੇ ਤੋਂ ਬਾਅਦ ਤੁਹਾਡੇ ਦੁੱਗਣੇ ਵਾਲ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਜਾਂਦੇ ਨੇ। ਕਦੇ ਵੀ ਡਾਈ ਨਹੀਂ ਕਰਨੀ ਚਾਹੀਦੀ। ਇਦਾਂ ਦੇ ਜਿਹੜਾ ਆਇਲ ਹੁੰਦੇ ਨੇ ਹੌਲੀ ਹੌਲੀ ਅਸਰ ਕਰਦੇ ਆ, ਫਿਰ ਹੌਲੀ ਹੌਲੀ ਤੁਸੀਂ ਜਿਵੇਂ 2-3 ਮਹੀਨੇ ਲਗਾਉਣਾ ਸ਼ੁਰੂ ਕਰ ਦੋਗੇ ਨਾ ਸਕਾਰਾ, ਜਾਣੀ ਕਿ ਡੇਲੀ ਲਗਾਓਗੇ, 2-3 ਮਹੀਨਿਆਂ ਦੇ ਵਿੱਚ ਦੇਖਿਓ ਤੁਹਾਡੇ ਵਾਲ ਬਿਲਕੁਲ ਹੀ ਚੇਂਜ ਹੋ ਜਾਣੇ ਨੇ, ਠੀਕ ਹੈ। ਬੱਚੇ ਵੀ ਲਗਾ ਸਕਦੇ ਨੇ, ਤੁਸੀਂ ਵੀ ਲਗਾ ਸਕਦੇ ਹੋ। ਦੂਜਾ ਤੁਸੀਂ ਕਰਨਾ, ਜਿਹਨਾਂ ਨੂੰ ਜ਼ਿਆਦਾ ਹੇਅਰ ਫਾਲ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਗਰੋਥ ਨਹੀਂ ਵਧ ਰਹੀ, ਵਾਲ ਬਹੁਤ ਝੜ ਰਹੇ ਨੇ ਜਾਂ ਉਹਨਾਂ ਦੇ ਸਿੱਕਰੀ ਬਣ ਰਹੀ ਸਿਰ ਵਿੱਚ, ਐਦਾਂ ਦਾ ਤੁਸੀਂ ਲੱਕੜ ਦਾ ਕੰਘਾ ਇਸਤੇਮਾਲ ਕਰਿਆ ਕਰੋ, ਠੀਕ ਹੈ। ਇਹ ਦੇਖੋ, ਲੱਕੜ ਦਾ ਕੰਘਾ ਇਸਤੇਮਾਲ ਕਰਿਆ ਕਰੋ, ਨਾਲੇ ਤਾਂ ਵਾਲਾਂ ਨੂੰ ਪੋਸ਼ਣ ਦਿੰਦਾ ਏ, ਨਾਲੇ ਜਿਹੜੇ ਤੁਹਾਡੇ ਹੇਅਰ ਜਿਹੜੇ ਝੜਦੇ ਨੇ ਉਹਨਾਂ ਦੀ ਝੜਨ ਦੀ ਸਮੱਸਿਆ ਬਿਲਕੁਲ ਹੀ ਬੰਦ ਹੋ ਜਾਂਦੀ ਹੈ, ਠੀਕ ਹੈ। ਬਿਲਕੁਲ ਵੀ ਦੇਖ ਲਓ ਤੁਸੀਂ, ਬਿਲਕੁਲ ਵੀ ਵਾਲ ਮੇਰੇ ਇਹਦੇ ਨਾਲ, ਇਹ ਦੇਖੋ ਕਿੰਨੇ ਸੋਹਣੇ ਵਾਲ ਇਹਦੇ ਨਾਲ, ਦੇਖ ਲਓ ਕਿੰਨੇ ਵਧੀਆ ਹੁੰਦੇ ਨੇ, ਠੀਕ ਹੈ। ਇਹਦੇ ਨਾਲ ਦੋ ਮੂੰਹੀ ਵਾਲ ਵੀ ਨਹੀਂ ਹੁੰਦੇ, ਵਾਲ ਝੜਨਾ ਬੰਦ ਹੋ ਜਾਂਦੇ ਨੇ, ਠੀਕ ਹੈ। ਲੱਕੜ ਦਾ ਕੰਘਾ ਇਸਤੇਮਾਲ ਕਰਿਆ ਕਰੋ। ਬਾਕੀ ਚਲੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਇਲ ਬਣਾਉਣਾ, ਠੀਕ ਹੈ, ਕਿਉਂਕਿ ਮੈਨੂੰ ਵੀ ਹਰ ਕੋਈ ਦੇਖ ਕੇ ਕਹਿੰਦਾ ਕਿ ਤੁਹਾਡੇ ਵਾਲਾਂ ਦਾ ਰਾਜ਼ ਦੱਸੋ। ਇੱਕ ਤਾਂ ਤੁਹਾਡੇ ਵਾਲ ਸਿਲਕੀ ਨੇ, ਦੂਜਾ ਤੁਹਾਡੇ ਵਾਲ ਜਿਹੜੇ ਨੇ ਬਲੈਕ ਨੇ, ਬਹੁਤ ਸੋਹਣੇ ਲੱਗਦੇ ਆ, ਠੀਕ ਹੈ। ਤੇ ਕਿਉਂਕਿ ਵਾਈਟ ਵਾਲ ਆਣੇ ਸ਼ੁਰੂ ਹੋ ਗਏ ਸੀ ਵਿੱਚ ਵਿੱਚ, ਠੀਕ ਹੈ, ਇਹਦੇ ਨਾਲ ਬਿਲਕੁਲ ਹੁਣ ਕਾਲੇ ਫਿਰ ਹੋ ਗਏ ਨੇ। ਚਲੋ ਜੀ, ਸ਼ੇਅਰ ਕਰਦੇ ਹਾਂ, ਤੁਸੀਂ ਪਹਿਲਾਂ ਦੇਖੋ ਆਇਲ ਕਿੱਦਾਂ ਬਣਾਇਆ ਹੈ ਤੇ ਉਹਨੂੰ ਬਣਾ ਕੇ ਤੁਸੀਂ ਵੀ ਆਪਣੇ ਸਿਰ ਦੀ ਜਿਹੜੀ ਮਸਾਜ ਕਰਕੇ ਆਪਣਾ ਵਧੀਆ ਹੇਅਰ ਨੂੰ ਕਰ ਸਕਦੇ ਹੋ, ਠੀਕ ਹੈ ਜੀ।
ਲਈ ਪਹਿਲਾਂ ਆਪਾਂ ਕੀ ਲੈਣਾ ਹੈ? ਲੋਹੇ ਦੀ ਕੜਾਈ। ਲੋਹੇ ਦੀ ਕੜਾਈ ਜਿਹੜੀ ਹੁੰਦੀ ਬਹੁਤ ਵਧੀਆ ਹੁੰਦੀ ਹੈ, ਇਹਦੇ ਵਿੱਚ ਆਇਰਨ ਹੁੰਦਾ ਹੈ ਤੇ ਕਲਰ ਵੀ ਇੱਕਦਮ ਵਧੀਆ ਨਿਖਰ ਕੇ ਆਉਂਦਾ ਜਿਹੜੀ ਵੀ ਚੀਜ਼ ਇਹਦੇ ਵਿੱਚ ਆਪਾਂ ਬਣਾਈਏ, ਠੀਕ ਹੈ। ਤੇ ਉਹਦੇ ਵਿੱਚ ਪਾਇਆ ਮੈਂ ਤੇਲ, ਤੇਲ ਪਾਇਆ ਮੈਂ ਯਾਨੀ ਕਿ ਆਂਵਲੇ ਦਾ। ਤੁਸੀਂ ਸਰਸੋਂ ਦਾ ਤੇਲ ਵੀ ਪਾ ਸਕਦੇ ਹੋ, ਤੁਸੀਂ ਚਾਹੇ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਤੇਲ ਲੱਗਦਾ। ਅਰੰਡੀ ਦਾ ਤੇਲ ਵੀ ਪਾ ਸਕਦੇ ਹੋ, ਤਿਲਾਂ ਦਾ ਤੇਲ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਮੈਂ ਪਾਇਆ ਹੈਗਾ ਏ ਯਾਨੀ ਕਿ ਆਂਵਲੇ ਦਾ ਤੇਲ ਔਰ ਥੋੜਾ ਜਿਹਾ ਇਹਦੇ ਵਿੱਚ ਸਰੋਂ ਦਾ ਤੇਲ ਪਾਇਆ, ਠੀਕ ਹੈ। ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਕੜਾਹੀ ਵਿੱਚ ਪਾ ਕੇ ਗਰਮ ਕਰ ਲਿਆ। ਉਸ ਤੋਂ ਬਾਅਦ ਇਹ ਦੇਖੋ, ਮੈਂ ਕੱਦੂਕਸ਼ ਕੀਤੇ ਸੀਗੇ ਆਂਵਲੇ।
ਚਾਰ ਤੋਂ ਪੰਜ ਆਂਵਲੇ ਨੇ, ਮੈਂ ਕੱਦੂਕਸ ਕੀਤੇ ਹੋਏ ਸੀਗੇ। ਤੁਸੀਂ ਚਾਹੇ ਤਾਂ ਸੁੱਕੇ ਆਂਵਲੇ ਵੀ ਲੈ ਸਕਦੇ ਹੋ। ਮੇਰੇ ਕੋਲ ਦੂਸਰੇ ਆਂਵਲੇ ਪਏ ਸੀ, ਮੈਂ ਕੱਦੂਕਸ ਕਰਕੇ ਕੱਲ੍ਹ ਥੋੜ੍ਹੇ ਧੁੱਪ ਦੇ ਵਿੱਚ ਸੁਕਾ ਲਏ ਸੀਗੇ। ਵੈਸੇ ਜ਼ਿਆਦਾ ਤਾਂ ਨਹੀਂ ਸੁੱਕੇ, ਥੋੜ੍ਹੇ ਹੈ ਗਿੱਲੇ ਹੀ ਹੈ, ਤੇ ਉਹ ਪਾਏ ਨੇ। ਦੂਸਰਾ ਪਾਉਣਾ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ। ਕੜ੍ਹੀ ਪੱਤਾ ਆਪਣੇ ਵਾਲਾਂ ਵਾਸਤੇ ਬਹੁਤ ਵਧੀਆ ਹੁੰਦਾ, ਵਾਲਾਂ ਨੂੰ ਝੜਨ ਤੋਂ ਬਚਾਉਂਦਾ ਹੈ, ਵਾਲਾਂ ਦੀ ਗਰੋਥ ਜਿਹੜੀ ਵਧਣ ਵਿੱਚ ਕਾਰਗਿਲ ਹੈ। ਤੇ ਜਿਹੜਾ ਆਂਵਲਾ ਹੁੰਦਾ ਆਪਣੇ ਵਾਲਾਂ ਨੂੰ ਕਲਰ ਦਿੰਦਾ ਹੈ ਤੇ ਇੱਕਦਮ ਵਾਲ ਜਿਹੜੇ ਮਜ਼ਬੂਤ ਕਰ ਦਿੰਦਾ ਹੈ, ਠੀਕ ਹੈ। ਫਿਰ ਪਾਣੀ ਆਪਾਂ ਇਹਦੇ ਵਿੱਚ ਕਲੌਂਜੀ, ਜਿਹੜੀ ਆਪਾਂ ਅਚਾਰ 'ਚ ਕਲੌਂਜੀ ਪਾਉਂਦੇ ਹਾਂ ਨਾ, ਉਹ ਕਲੌਂਜੀ ਜਿਹੜੀ ਮੈਂ ਪੀਸ ਕੇ ਪਾਊਡਰ ਬਣਾ ਲਿਆ ਸੀਗਾ। 4-5 ਚਮਚੇ ਮੈਂ ਪਾ ਲਏ ਆ ਉਹਦੇ ਵਿੱਚ ਕਲੌਂਜੀ ਦੇ। ਆਪਣੇ ਤੇਲ ਦੇ ਅਕੋਰਡਿੰਗ ਤੁਸੀਂ ਪਾਉਣਾ, ਜਿੰਨਾ ਕੁ ਤੁਸੀਂ ਬਣਾ ਸਕਦੇ ਹੋ। ਫਿਰ ਮੈਂ ਪਾਇਆ ਮੇਥੀ ਦਾਣਾ। ਮੇਥੀ ਦਾਣਾ ਪੀਸ ਕੇ ਪਾਉਣਾ ਹੈ, ਠੀਕ ਹੈ। ਪੀਸ ਕੇ ਇਹਦਾ ਪਾਊਡਰ 3 ਤੋਂ 4 ਚਮਚੇ ਮੈਂ ਉਹ ਪਾ ਲਿਆ। ਹੁਣ ਇਹਨੂੰ ਓਨੀ ਦੇਰ ਪੱਕਣ ਦਿਓ ਜਿੰਨੀ ਦੇਰ ਇਹ ਕੜ ਕੜ ਕੇ ਕਾਲਾ ਸ਼ਾਹ ਨਹੀਂ ਹੋ ਜਾਂਦਾ ਤੇ ਤੇਲ ਨਹੀਂ ਛੱਡ ਜਾਂਦਾ, ਠੀਕ ਹੈ। ਕਿਉਂਕਿ ਇਹ ਪੱਕਣ ਵਿੱਚ ਥੋੜ੍ਹਾ ਟਾਈਮ ਲੱਗਦਾ, ਅੱਧਾ ਘੰਟਾ ਪੂਰਾ ਇਹਨੂੰ ਪੱਕਣ ਵਿੱਚ ਲੱਗਦਾ ਹੈ। ਹੌਲੀ ਹੌਲੀ ਥੋੜ੍ਹੀ ਥੋੜ੍ਹੀ ਅੱਗ 'ਤੇ ਆਪਾਂ ਇਹਨੂੰ ਜਾਣੀ ਕਿ ਮੱਧਮ ਜਿਹੀ ਅੱਗ 'ਤੇ, ਜ਼ਿਆਦਾ ਤੇਜ਼ ਵੀ ਨਹੀਂ ਹੋਣੀ ਚਾਹੀਦੀ ਤੇ ਜ਼ਿਆਦਾ ਸਲੋਅ ਵੀ ਨਹੀਂ ਹੋਣੀ ਚਾਹੀਦੀ। ਚੰਗੀ ਤਰ੍ਹਾਂ ਇਹਨੂੰ ਆਪਾਂ ਪਕਾਉਣਾ ਜਿੰਨਾ ਚਿਰ ਇਹ ਕਾਲਾ ਨਹੀਂ ਹੋ ਜਾਂਦਾ, ਇਹ ਸੜ ਨਹੀਂ ਜਾਂਦਾ ਜਿਹੜਾ ਮਟੀਰੀਅਲ ਆਪਾਂ ਪਾਇਆ ਏ। ਤੁਸੀਂ ਦੇਖ ਲਿਆ, ਸਿਰਫ ਚਾਰ ਚੀਜ਼ਾਂ ਨੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਪਿਆਜ਼ ਵੀ ਪਾ ਸਕਦੇ ਹੋ, ਠੀਕ ਹੈ। ਪਿਆਜ਼ ਵੀ ਬਹੁਤ ਹੁੰਦੇ ਨੇ ਵਾਲਾਂ ਨੂੰ ਸਿਲਕੀ ਕਰਨ ਵਿੱਚ। ਇਹ ਜਿਹੜਾ ਤੇਲ ਬਣ ਕੇ ਤਿਆਰ ਹੋਣਾ, ਨਾ ਤੁਹਾਨੂੰ ਕੋਈ ਡਾਈ ਲਗਾਉਣ ਦੀ ਜ਼ਰੂਰਤ ਪੈਣੀ, ਨਾ ਕੋਈ ਤੁਹਾਨੂੰ ਮਹਿੰਦੀ ਲਗਾਉਣ ਦੀ ਜ਼ਰੂਰਤ ਪੈਣੀ ਹੈ, ਕਿਉਂਕਿ ਇਹ ਝੰਜਟ ਨਾ ਮੈਨੂੰ ਵੀ ਕਰਨਾ ਬੜਾ ਹੀ ਔਖਾ ਲੱਗਦਾ। ਤੇਲ ਹੁੰਦਾ ਹੈ, ਨਾਲੇ ਤਾਂ ਮਸਾਜ ਹੋ ਜਾਂਦੀ। ਅੱਜ ਕੱਲ੍ਹ ਮਸਾਜ ਕਰਨੀ ਸਾਰਿਆਂ ਨੇ ਛੱਡ ਦਿੱਤੀ, ਮਸਾਜ ਬਹੁਤ ਜ਼ਰੂਰੀ ਹੁੰਦੀ ਹੈ ਜਾਣੀ ਕਿ ਹੇਅਰ ਵਾਸਤੇ। ਤੇ ਆਹ ਦੇਖੋ, ਇਸ ਤਰੀਕੇ ਨਾਲ ਕੁਛ ਇਹ ਕਾਲਾ ਸ਼ਾਹ ਹੋ ਗਿਆ ਕੜ ਕੜ ਕੇ। ਦੇਖੋ, ਪੂਰਾ ਅੱਧਾ ਘੰਟਾ ਲੱਗਿਆ ਇਹਨੂੰ ਕੜਨ ਨੂੰ ਤੇ ਇਹਨੂੰ ਸੜਨ ਨੂੰ, ਠੀਕ ਹੈ। ਤੇ ਜੇ ਦੇਖੋ, ਪੱਕ ਪੱਕ ਕੇ ਕਾਲਾ ਸ਼ਾਹ ਹੋ ਗਿਆ, ਤੇਲ ਛੱਡ ਗਿਆ ਏ, ਠੀਕ ਹੈ। ਤੇ ਇਸ ਤੇਲ ਨੇ ਹੀ ਆਪਣੇ ਹੇਅਰ ਨੂੰ ਕਮਾਲ ਕਰਨੀ ਹੈ, ਠੀਕ ਹੈ। ਤੁਸੀਂ ਇਸ ਤੇਲ ਨੂੰ ਕੀ ਕਰਨਾ ਹੈ, ਪੂਰੀ ਰਾਤ ਛੱਡ ਦੇਣਾ, ਮਤਲਬ ਕਿ ਇਹਦੇ ਵਿੱਚ ਹੀ। ਦੂਸਰੇ ਦਿਨ ਤੁਸੀਂ ਛਾਣ ਲੈਣਾ, ਛਾਣ ਕੇ ਆਇਲ ਜਿਹੜਾ ਇਹ ਕੱਢ ਲੈਣਾ। ਤੁਸੀਂ ਇਸ ਤਰੀਕੇ ਨਾਲ ਪੁਣ ਲੈਣਾ ਛਾਣਨੀ ਵਿੱਚ। ਪੁਣਨ ਤੋਂ ਬਾਅਦ ਇਹ ਤੇਲ ਦੇਖੋ, ਤੇਲ ਦਾ ਕਲਰ ਦੇਖੋ, ਕਾਲਾ ਸ਼ਾਹ ਤੇਲ ਹੋ ਗਿਆ ਏ। ਇੰਨਾ ਵਧੀਆ ਤੇਲ ਹੈ, ਨਾ ਤੇ ਇਹਦਾ ਰੰਗ ਜਿਹੜਾ ਆਪਣੀ ਸਕਿਨ ਨੂੰ ਚੜ੍ਹਦਾ ਏ, ਨਾ ਹੀ ਇਹ ਕੋਈ ਹਾਨੀਕਾਰਕ ਹੁੰਦਾ। ਤੇ ਇਹ ਤੇਲ ਬਣ ਕੇ ਆਪਣੇ ਵਾਲਾਂ ਲਈ ਤਿਆਰ ਹੋ ਗਿਆ ਹੈ। ਤੁਸੀਂ ਇਹਨੂੰ ਇਸਤੇਮਾਲ ਕਰਦੇ ਰਹੋ, 2 ਮਹੀਨੇ ਲਗਾਤਾਰ ਇਸਤੇਮਾਲ ਕਰਕੇ ਦੇਖੋ, ਤੁਹਾਡੇ ਵਾਲ ਦੇਖਿਓ ਆਪਣੇ ਆਪ ਕਾਲੇ ਹੋਣੇ ਸ਼ੁਰੂ ਹੋ ਜਾਣੇ ਨੇ। ਜਿਹੜੇ ਅੱਗੇ ਉਮੀਦ ਹੁੰਦੀ ਕਿ ਇਹ ਵਾਈਟ ਹੋ ਜਾਣੇ ਨੇ, ਉਹ ਵੀ ਆਪਣੇ ਕਾਲੇ ਸ਼ੁਰੂ ਹੋ ਜਾਂਦੇ ਨੇ ਹੋਣੇ। ਬੱਚੇ ਵੀ ਪਰੇਸ਼ਾਨ ਨੇ ਅੱਜ ਕੱਲ੍ਹ, ਬੱਚੇ ਵੀ ਲਗਾਉਣ, ਵੱਡੇ ਵੀ ਲਗਾਉਣ। ਚਲੋ ਉਮਰ ਦੇ ਹਿਸਾਬ ਨਾਲ ਮੰਨਿਆ ਕਿ ਹੋ ਜਾਂਦੇ ਆ ਵਾਲ ਚਿੱਟੇ, ਕੋਈ ਖਾਸ ਵੱਡੀ ਗੱਲ ਨਹੀਂ, ਪਰ ਉਮਰ ਤੋਂ ਪਹਿਲਾਂ ਜਿਹਨਾਂ ਦੇ ਵਾਲ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹ ਬੜੀ ਸਮੱਸਿਆ ਹੁੰਦੀ ਹੈ। ਜਿੰਨੀ ਆਪਾਂ ਡਾਈ ਲਗਾਵਾਂਗੇ ਤਾਂ ਸਗੋਂ ਜ਼ਿਆਦਾ ਵਾਲ ਜਿਹੜੇ ਆਪਣੇ ਚਿੱਟੇ ਹੁੰਦੇ ਨੇ, ਠੀਕ ਹੈ, ਵਾਈਟ ਹੁੰਦੇ ਨੇ। ਇਸ ਕਰਕੇ ਡਾਈ ਬਿਲਕੁਲ ਨਹੀਂ ਲਗਾਉਣੀ ਚਾਹੀਦੀ। ਇਸ ਤਰੀਕੇ ਨਾਲ ਘਰੇਲੂ ਜਿਹੜੇ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋ ਹੁਣੇ ਨਾਲ ਹੀ। ਬਾਕੀ ਤੁਸੀਂ ਜਿਹੜਾ ਮਟੀਰੀਅਲ ਹੈ ਇਹਨੂੰ ਸੱਟਣਾ ਨਹੀਂ ਹੈਗਾ। ਇਸੇ ਤਰੀਕੇ ਹੀ ਇਹ ਦੇਖੋ, ਕੜਾਹੀ ਦੇ ਵਿੱਚ ਪਾ ਕੇ ਰੱਖੋ। ਲੋਹੇ ਦੀ ਕੜਾਹੀ ਸਭ ਤੋਂ ਵਧੀਆ, ਲੋਹੇ ਦਾ ਹੀ ਭਾਂਡਾ ਲੈਣਾ ਤੁਸੀਂ, ਠੀਕ ਹੈ।
ਮਟੀਰੀਅਲ ਐਦਾਂ ਹੀ ਰੱਖ ਲੈਣਾ ਹੈ ਪਾ ਕੇ। ਜਦੋਂ ਤੁਹਾਡਾ ਤੇਲ ਉਹ ਖਤਮ ਹੋ ਗਿਆ, ਇਹਦੇ ਵਿੱਚ ਫੇਰ ਥੋੜ੍ਹਾ ਤੇਲ ਪਾਓ, ਫੇਰ ਇਹਨੂੰ ਚੰਗੀ ਤਰ੍ਹਾਂ ਉਬਾਲੋ ਤੇ ਚੰਗੀ ਤਰ੍ਹਾਂ ਉਬਾਲ ਕੇ
ਤੁਸੀਂ ਦੇਖਿਆ ਹੈ ਕਿੰਨੇ ਸੌਖੇ ਤਰੀਕੇ ਨਾਲ ਆਇਲ ਬਣ ਕੇ ਤਿਆਰ ਹੋ ਜਾਂਦਾ ਹੈ, ਠੀਕ ਹੈ। ਮੇਰੇ ਕੋਲ ਜਿਹੜਾ ਆਇਲ ਹੈ ਨਾ, ਮੈਂ ਬੋਤਲ ਭਰ ਕੇ ਰੱਖ ਲਿਆ ਹੈ। ਇਸ ਤਰੀਕੇ ਨਾਲ ਕੌਲੀ 'ਚ ਪਾਣਾ ਤੇ ਆਪਣੇ ਸਿਰ ਦੀ ਮਸਾਜ ਕਰ ਲੈਣੀ ਹੈ। ਦੂਜੇ ਦਿਨ ਜਾ ਕੇ ਆਪਣੇ ਸਿਰ ਨੂੰ ਤੁਸੀਂ ਵਾਸ਼ ਕਰ ਲੈਣਾ। ਫਿਰ ਤੁਸੀਂ ਦੇਖਿਓ ਤੁਹਾਡੇ ਵਾਲ ਕਿੰਨੇ ਸਿਲਕੀ ਹੋ ਜਾਣਗੇ, ਕਿੰਨੇ ਹੈਲਦੀ ਹੋ ਜਾਣਗੇ, ਝੜਨੇ ਵੀ ਬੰਦ ਹੋ ਜਾਣਗੇ ਤੇ ਜਿਨ੍ਹਾਂ ਦੇ ਵਾਈਟ ਹੇਅਰ ਨੇ, ਉਹ ਜਿਹੜੇ ਬਲੈਕ ਹੋਣੇ ਹੌਲੀ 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 ਸ਼ੁਰੂ ਹੋ ਜਾਣਗੇ। ਪਹਿਲਾਂ ਥੋੜ੍ਹੇ ਥੋੜ੍ਹੇ ਬਰਾਊਨ ਹੋਣਗੇ, ਠੀਕ ਹੈ, ਇਹ ਜਿਵੇਂ ਬਰਾਊਨ ਜਿਹਾ ਕਲਰ ਹੁੰਦਾ ਨਾ, ਇਸ ਤਰੀਕੇ ਨਾਲ ਹੋਣੇ ਸ਼ੁਰੂ ਹੋ ਜਾਣੇ ਨੇ। ਫਿਰ ਹੌਲੀ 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 ਉਹਨਾਂ ਦਾ ਕਲਰ ਚੇਂਜ ਹੁੰਦਾ ਸ਼ੁਰੂ ਹੋ ਜਾਣਾ, ਠੀਕ ਹੈ। 2-3 ਮਹੀਨੇ ਦੇ ਵਿੱਚ ਹੀ ਜਿਨ੍ਹਾਂ ਦੇ ਵਾਲ ਹੈਗੇ ਨੇ ਵਾਈਟ, ਹੌਲੀ ਹੌਲੀ ਜਿਹੜੇ ਹੈ ਨਾ ਉਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਣਾ। ਪੋਸ਼ਣ ਦਿੰਦੇ ਆ ਵਾਲਾਂ ਨੂੰ, ਬਹੁਤ ਵਧੀਆ ਵਾਲ ਹੋ ਜਾਂਦੇ ਨੇ। ਆਹ ਦੇਖੋ, ਹੈਲਦੀ ਵਾਲ ਹੋ ਜਾਂਦੇ ਨੇ, ਬਿਲਕੁਲ ਵੀ ਝੜਦੇ ਨਹੀਂ ਹੈਗੇ, ਬਿਲਕੁਲ ਹੀ ਐਦਾਂ ਹੋ ਜਾਂਦੇ ਨੇ, ਬਹੁਤ ਵਧੀਆ, ਠੀਕ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਮੇਰੇ ਹੇਅਰ, ਮੈਂ ਆਪਣੀ ਬੇਟੀ ਦੇ ਵੀ ਲਗਾਨੀ ਹੈ, ਬੇਟੇ ਦੇ ਵੀ ਲਗਾਨੀ ਹੈ, ਹਸਬੰਡ ਦੇ ਵੀ ਲਗਾਨੀ ਹੈ, ਠੀਕ ਹੈ। ਉਹਨਾਂ ਦੇ ਵਾਲ ਵੀ ਬਿਲਕੁਲ ਸ਼ਾਈਨਿੰਗ ਕਰਦੇ ਆ, ਬਿਲਕੁਲ ਸੰਘਣੇ ਵਾਲ ਨੇ, ਬਿਲਕੁਲ ਵੀ ਝੜਦੇ ਨਹੀਂ ਹੈਗੇ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਵੱਧ ਤੋਂ ਵੱਧ ਲਾਈਕ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਉਹਨਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆਪਣੇ ਗ੍ਰੇ ਹੇਅਰ ਜਿਹੜੇ ਆ ਉਹਨਾਂ ਨੂੰ ਬਲੈਕ ਕਰਨ ਦੀ, ਠੀਕ ਹੈ। ਕਿਉਂਕਿ ਰੰਗ ਗੋਰਾ ਹੋਵੇ ਤੇ ਵਾਲ ਜਿਹੜੇ ਵਾਈਟ ਹੋ ਜਾਣ ਤੇ ਉਹ ਥੋੜ੍ਹੇ ਜਿਹੇ ਚੰਗੇ ਨਹੀਂ ਲੱਗਦੇ। ਵੈਸੇ ਤਾਂ ਅੱਜ ਕੱਲ੍ਹ ਹਰ ਕੋਈ ਕਲਰ ਚੇਂਜ ਕਰਵਾਈ ਜਾ ਰਿਹਾ ਆਪਣੇ ਵਾਲਾਂ ਦਾ, ਆਪ ਹੀ ਕਰਵਾ ਰਹੇ ਨੇ, ਵਾਈਟ ਕਰਵਾ ਰਹੇ ਨੇ, ਜਿਨ੍ਹਾਂ ਦੇ ਕਾਲੇ ਨੇ ਉਹ ਵਾਲਾਂ ਨੂੰ ਵਾਈਟ ਕਲਰ ਕਰਵਾ ਰਹੇ ਨੇ। ਦੇਖੋ, ਐਦਾਂ ਦਾ ਜ਼ਮਾਨਾ ਆ ਗਿਆ, ਠੀਕ ਹੈ। ਪਰ ਆਪਾਂ ਨਹੀਂ ਕਰਵਾਣੇ ਹੈਗੇ, ਆਪਾਂ ਆਪਣਾ ਨੈਚੁਰਲ ਹੀ ਬਲੈਕ ਕਰਕੇ ਰੱਖਣੇ ਆ। ਇਸ ਤੇਲ ਨੂੰ ਇਸਤੇਮਾਲ ਕਰੋ ਤੇ ਆਪਣੇ ਵਾਲਾਂ ਨੂੰ ਬਿਲਕੁਲ ਹੀ ਬਲੈਕ ਬਣਾ ਕੇ ਰੱਖੋ, ਵਾਲਾਂ ਨੂੰ ਪੋਸ਼ਣ ਦਿਓ, ਵਾਲਾਂ ਨੂੰ ਇੱਕਦਮ ਵਧੀਆ ਨਮੀ ਮਿਲੇ, ਠੀਕ ਹੈ। ਬਾਕੀ ਤੁਸੀਂ ਕੀ ਕਰਨਾ ਹੈ, ਮੇਥੀ ਲੈਣੀ ਹੈ। ਮੇਥੀ ਜਿਹੜੀ ਇਹਨੂੰ ਰਾਤ ਨੂੰ ਭੇ ਕੇ ਰੱਖ ਦਿਓ, ਦੂਸਰੇ ਦਿਨ ਉਬਾਲਾ ਦਵਾ ਕੇ ਉਹਦਾ ਪਾਣੀ ਹੈ ਨਾ, ਉਹਦਾ ਇੱਕ ਸੀਰਮ ਬਣ ਜਾਣਾ ਹੈ। ਤੁਸੀਂ ਸਪਰੇਅ ਵਾਲੀ ਬੋਤਲ 'ਚ ਪਾ ਕੇ ਆਪਣੇ ਵਾਲਾਂ ਤੇ ਸਪਰੇਅ ਕਰਿਆ ਕਰੋ, ਠੀਕ ਹੈ। ਤੇ ਦੇਖਿਓ ਤੁਹਾਡੇ ਵਾਲ ਇੱਕਦਮ ਝੜਨੇ ਬੰਦ ਹੋ ਜਾਣਗੇ, ਬਲੈਕ ਹੋਣੇ ਸ਼ੁਰੂ ਹੋ ਜਾਣਗੇ ਔਰ ਵਾਲਾਂ ਦੀ ਲੈਂਥ ਜਿਹੜੀ ਇੱਕਦਮ ਲੰਬੀ ਹੋਣੀ ਸ਼ੁਰੂ ਹੋ ਜਾਵੇਗੀ, ਠੀਕ ਹੈ।